ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਨ ਤੋਂ ਬਾਅਦ ਸੰਗਤਾਂ ਨੇ ਹੁਣ ਆਪਣੇ ਘਰਾਂ ਨੂੰ ਵਾਪਸੀ ਸ਼ੁਰੂ ਕਰ ਦਿੱਤੀ ਹੈ। ਤਿੰਨ ਦਿਨ ਦੇ ਵਿੱਚ ਤਕਰੀਬਨ ਪੰਜਾਹ ਲੱਖ ਸੰਗਤ ਇੱਥੇ ਨਤਮਸਤਕ ਹੋਈ ਹੈ ਤੇ ਅੱਜ ਦੇਖ ਸਕਦੇ ਹੋ ਕਿ ਸੰਗਤਾਂ ਆਪਣੇ ਘਰਾਂ ਨੂੰ ਵਾਪਸ ਜਾ ਰਹੀਆਂ ਨੇ। ਟਰਾਲੀਆਂ, ਟਰੈਕਟਰ ਜਾਂ ਜੋ ਵੀ ਜਿਹੜੇ ਆਪਣੇ ਜਿਹੜੇ ਸਾਧਨਾਂ ਦੇ ਉੱਪਰ ਸੰਗਤ ਆਈ ਸੀਗੀ, ਉਹ ਸੰਗਤ ਅੱਜ ਲੈ ਕੇ ਆਪਣੇ ਘਰਾਂ ਨੂੰ ਵਾਪਸ ਹੋ ਚੁੱਕੀ ਹੈ। ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਸੰਗਤ ਜਿਹੜੀ ਹੈਗੀ ਆ ਹੁਣ ਚਾਲੇ ਪਾ ਚੁੱਕੀ ਹੈ। ਸੰਗਤ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਇੱਥੇ ਆਉਣ ਦਾ ਉਹਨਾਂ ਦਾ ਕਿਵੇਂ ਰਿਹਾ, ਕੀ ਸਿੱਖ ਕੇ ਚੱਲਣੇ ਇੱਥੋਂ। ਉਹ ਵੀਰ ਨੇ ਜੇ ਟਰੈਕਟਰ ਵਾਲੇ, ਗੱਲਬਾਤ ਵੀ ਕਰ ਲਾਂਗੇ ਉਹਨਾਂ ਨਾਲ, ਕਿਉਂਕਿ ਇਹ ਉਹ ਦਿਨ ਹੁੰਦਾ ਆਖਰੀ ਦਿਨ ਜਿਸ ਦਿਨ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਤੇ ਇਸ ਤੋਂ ਬਾਅਦ ਨਗਰ ਕੀਰਤਨ ਨਿਕਲਦਾ ਤੇ ਨਗਰ ਕੀਰਤਨ ਨਿਕਲਣ ਤੋਂ ਬਾਅਦ ਸੰਗਤਾਂ ਆਪਣੇ ਜਿਹੜੇ ਹੈਗੀ ਆ ਘਰਾਂ ਨੂੰ ਵਾਪਸੀ ਸ਼ੁਰੂ ਕਰ ਦਿੰਦੀਆਂ ਨੇ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਸੀ?
ਪਟਿਆਲਾ ਜੀ।
ਪਟਿਆਲੇ ਤੋਂ।
ਹਾਂਜੀ।
ਕਿੰਨੇ ਦਿਨ ਹੋ ਗਏ ਜੀ ਆਇਆਂ ਨੂੰ?
ਦੋ ਦਿਨ ਹੋ ਗਏ ਜੀ।
ਦੋ ਦਿਨ ਹੋ ਗਏ।
ਹਾਂਜੀ।
ਤੇ ਅੱਜ ਵਾਪਸੀ?
ਹਾਂਜੀ।
ਠੀਕ ਹੈ। ਕਿਵੇਂ ਦੇਖਦੇ ਹੋ ਸਾਰੀ ਸ਼ਹੀਦੀ ਨੂੰ, ਸਿੰਘਾਂ ਦੀ ਨੂੰ?
ਵਧੀਆ ਜੀ, ਬਹੁਤ ਚੜ੍ਹਦੀ ਕਲਾ ਚ ਹੈ।
ਅੱਛਾ।
ਹਾਂਜੀ।
ਹਰ ਸਾਲ ਆਉਂਦੇ ਹੋ?
ਹਾਂਜੀ ਹਾਂਜੀ, ਅਸੀਂ ਸੇਵਾਦਾਰ ਵੀ ਹਾਂ ਜੀ।
ਅੱਛਾ।
ਅਸੀਂ ਦੀਵਾਨਾਂ ਸੇਵਾ ਕਰਦੇ ਹਾਂ ਪਹਿਰੇ ਦੀ।
ਠੀਕ।
ਹਾਂਜੀ ਹਾਂਜੀ।
ਸੋ ਦੇਖਿਆ ਕਿ ਸੰਗਤਾਂ ਜਿਹੜਾ ਹੈਗਾ ਇੱਥੇ ਨਤਮਸਤਕ ਹੋਣ ਤੋਂ ਬਾਅਦ ਆਪਣੀ ਵਾਪਸੀ ਸ਼ੁਰੂ ਕਰਤੀ ਆ। ਬਰਨਾਲਾ ਤੋਂ ਐਮਐਲਏ ਕੁਲਦੀਪ ਸਿੰਘ ਕਾਲਾ ਵੀ ਪਹੁੰਚੇ ਨੇ। ਬਾਈ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ, ਚੜ੍ਹਦੀ ਕਲਾ ਚੋਂ? ਬਿਲਕੁਲ ਜੀ। ਕਾਲਾ ਜੀ, ਕੀ ਕਹਿਣਾ ਚਾਹੋਗੇ ਸ਼ਹੀਦ?
ਅੱਜ ਅਸੀਂ ਇਸ ਜਿਹੜੀ ਪਵਿੱਤਰ ਧਰਤੀ ਹੈ, ਸ਼ਹੀਦਾਂ ਦੀ ਧਰਤੀ, ਉਹਤੇ ਨਮਸਤਕ ਹੋਣ ਵਾਸਤੇ ਆਏ ਹਾਂ ਤੇ ਜਿਹੜੇ ਸਾਡੇ ਜਿਹੜੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਗੁਰੂ ਸਾਹਿਬ ਨੂੰ ਨਮਸਤਕ ਹੋਣ ਵਾਸਤੇ ਆਏ ਹਾਂ, ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਦੀ ਸ਼ਹੀਦੀ ਨੂੰ।
ਠੀਕ ਹੈ। ਤੇ ਉਹ ਪਲ ਮਹਿਸੂਸ ਕਰਦੇ ਹੋ ਜਦੋਂ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ ਤੇ ਉਹਨਾਂ ਨੇ ਜਿਹੜਾ ਹੈਗਾ ਠੰਡੇ ਬੁਰਜ ਦੇ ਵਿੱਚ ਉਹ ਠੰਡ ਆਪਣੇ ਪਿੰਡੇ ਤੇ ਸਹੀ, ਉਹ ਦਰਦ ਆਪਣੇ ਪਿੰਡੇ ਤੇ ਸਹਿਆ?
ਬਿਲਕੁਲ ਜੀ, ਤਾਂ ਹੀ ਅੱਜ ਜਿਹੜੇ ਜੋ ਵੀ ਕੋਈ ਆਪਣੇ ਲੁਕਾਈ ਲਈ, ਲੋਕਾਂ ਲਈ ਕੁਝ ਕਰਕੇ ਜਾਂਦਾ ਹੈ, ਆਪਣੇ ਪਿੰਡੇ ਤੇ ਜੋ ਕਸ਼ਟ ਝੱਲ ਕੇ, ਉਹਨਾਂ ਨੂੰ ਹਮੇਸ਼ਾ ਜਿਹੜੀ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਂਦਾ। ਅੱਜ ਦੇਖੋ, ਇਕੱਲੇ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਸੰਗਤ ਆ ਕੇ ਉਹਨਾਂ ਨੂੰ ਜਿਹੜੀ ਨਮਸਤਕ ਹੋਣ ਵਾਸਤੇ, ਉਹਨੂੰ ਪ੍ਰਣਾਮ ਕਰਨ ਵਾਸਤੇ ਆਈ ਹੈ ਤੇ ਮੈਂ ਵੀ ਉਸੇ ਕੜੀ ਵਜੋਂ ਹੀ ਜਿਹੜੇ ਅੱਜ ਦੇ ਦਿਨ ਉਹਨਾਂ ਦੀ ਸ਼ਹਾਦਤ ਹੋਈ ਸੀ, ਉਹਨਾਂ ਨੂੰ ਨਮਸਤਕ ਹੋਣ ਵਾਸਤੇ ਆਇਆ।
ਦੇਖ ਸਕਦੇ ਹੋ ਕਿ ਜਿਵੇਂ ਆਮ ਸੰਗਤ ਆਈ ਆ, ਇੱਕ ਐਮਐਲਏ ਬਰਨਾਲਾ ਤੋਂ, ਉਹ ਵੀ ਇੱਕ ਆਮ ਸੰਗਤ ਦੇ ਵਾਂਗ ਹੀ ਇੱਥੇ ਨਤਮਸਤਕ ਹੋਣ ਦੇ ਲਈ ਆਏ ਨੇ। ਨਾ ਕੋਈ ਵੀਆਈਪੀ ਟਰੀਟਮੈਂਟ, ਨਾ ਕੋਈ ਹੋਰ ਕੁਝ, ਸਿਰਫ ਆਮ ਸੰਗਤ ਵਾਂਗ ਹੀ ਇੱਥੋਂ ਜਿਹੜੇ ਹੈਗੇ ਨੇ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਹੋਰ ਵੀ ਸੰਗਤਾਂ ਜਿਹੜੀਆਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬੱਚਿਆਂ ਦੇ ਨਾਲ ਵਾਪਸ ਜਾ ਰਹੀ ਆ। ਭੈਣ।
ਕਦ ਕਿਹੜਾ ਪਿੰਡ ਹੈ ਜੀ ਤੁਹਾਡਾ?
ਇੱਥੇ ਹੀ ਹੈ ਜੀ, ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਤੋਂ ਹੀ ਹੋ?
ਹਾਂਜੀ ਹਾਂਜੀ।
ਠੀਕ ਆ, ਤੇ ਕੀ ਕਹਿਣਾ ਚਾਹੋਗੇ ਜਦੋਂ ਆਏ ਹੋ?
ਅਸੀਂ ਇਹ ਕਹਿਣਾ ਚਾਹਾਂਗੇ ਕਿ ਜਿਹੜੇ ਸਾਡੇ ਤੇ ਇੰਨਾ ਕੁਝ ਸਾਨੂੰ ਸਿੱਖੀ ਲਈ ਸਿਖਾਉਣ ਲਈ ਸਾਡੇ ਤੇ ਕੁਰਬਾਨੀਆਂ ਦੇ ਕੇ ਗਏ ਨੇ, ਸਾਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸਾਨੂੰ ਪਰਮਾਤਮਾ ਦੇ ਲੜ ਲੱਗਣਾ ਚਾਹੀਦਾ ਏ। ਸਾਨੂੰ ਕਦੇ ਵੀ ਪਰਮਾਤਮਾ ਦਾ ਨਾਮ ਵਿਸਰਨਾ ਨਹੀਂ ਚਾਹੀਦਾ। ਸਾਨੂੰ ਆਪਣੇ ਕੇਸਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਹਮੇਸ਼ਾ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਨੂੰ ਸਾਰਿਆਂ ਨੂੰ ਆਪਣੇ ਚਰਨਾਂ ਦੇ ਨਾਲ ਲਗਾ ਕੇ, ਮਤਲਬ ਉਹਨਾਂ ਦੇ ਚਰਨਾਂ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਜਿਵੇਂ ਇਹਨਾਂ ਨੇ ਆਖਿਆ ਕਿ ਜਿਹੜੇ ਸਾਡੇ ਸਾਹਿਬਜ਼ਾਦੇ ਨੇ ਉਹ ਸਾਡੇ ਪ੍ਰੇਰਨਾ ਸਰੋਤ ਨੇ, ਹਮੇਸ਼ਾ ਸਾਨੂੰ ਉਹਨਾਂ ਦੀ ਜਿਹੜੀ ਸ਼ਹੀਦੀ ਆ ਉਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ, ਉਹਨਾਂ ਨੂੰ ਦੇਖਣਾ ਚਾਹੀਦਾ ਹੈਗਾ। ਇੱਧਰ ਵੀ ਦੇਖ ਸਕਦੇ ਹੋ ਕਿ ਜਿਹੜੀਆਂ ਲੱਖਾਂ ਸੰਗਤਾਂ ਨੇ ਇੱਥੋਂ ਹੁਣ ਉਹਨਾਂ ਨੇ ਵਾਪਸੀ ਸ਼ੁਰੂ ਕਰ ਲਈ ਆ, ਤੇ ਆਪਾਂ ਚੱਲਦੇ ਚੱਲਦੇ ਜਿਹੜੇ ਹੈਗੇ ਆ ਇੱਥੇ ਸੰਗਤਾਂ ਦੇ ਨਾਲ ਗੱਲਬਾਤ ਵੀ ਕਰ ਲੈਂਦੇ ਆ। ਤੁਹਾਡੇ ਤੁਹਾਨੂੰ ਦੱਸ ਦਈਏ ਕਿ ਇੱਥੇ ਹਰ ਉਮਰ ਦਾ ਜਿਹੜਾ ਸ਼ਰਧਾਲੂ ਪਹੁੰਚਿਆ ਸੀ, ਚਾਹੇ ਉਹ ਬਜ਼ੁਰਗ, ਬੱਚੇ, ਨੌਜਵਾਨ, ਔਰ ਹਰ ਤਰ੍ਹਾਂ ਦਾ ਜਿਹੜਾ ਲੰਗਰ ਇੱਥੇ ਲਗਾਏ ਗਏ ਨੇ ਸੰਗਤਾਂ ਵੱਲੋਂ ਸ਼ਰਧਾ ਦੇ ਮੁਤਾਬਕ। ਕੋਈ ਇੱਥੇ ਟਿੱਕੀਆਂ ਲੰਗਰ ਲਗਾਉਂਦਾ ਸੀ, ਕੋਈ ਚਾਹ ਦਾ, ਤੇ ਕਿਸੇ ਨੇ ਇੱਥੇ ਪ੍ਰਸ਼ਾਦਾ ਪਾਣੀ ਛਕਾਇਆ, ਕਿਸੇ ਨੇ ਖੀਰ ਦਾ ਲੰਗਰ ਲਗਾਇਆ। ਔਰ ਅੱਜ ਨਗਰ ਕੀਰਤਨ ਦੀ ਸਮਾਪਤੀ ਤੋਂ ਬਾਅਦ ਸੰਗਤਾਂ ਹੁਣ ਆਪਣੇ ਘਰਾਂ ਨੂੰ ਚਾਲੇ ਪਾ ਚੁੱਕੀਆਂ ਨੇ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਹੈਗੀਆਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਂਝੀਆਂ ਕਰ ਰਹੇ ਹਾਂ। ਨਿੱਕੇ ਨਿੱਕੇ ਬੱਚੇ, ਮੈਨੂੰ ਲੱਗਦਾ ਕਿ ਉਹ ਬੱਚੇ ਜਿਹੜੇ ਇੱਥੇ ਪਹੁੰਚੇ ਸੀਗੇ ਉਹਨਾਂ ਨੇ ਇੱਕ ਵਾਰ ਉਹ ਚੀਜ਼ ਜ਼ਰੂਰ ਮਹਿਸੂਸ ਕੀਤੀ ਹੋਵੇਗੀ ਕਿ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ ਜਾਂ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਕੈਦ ਕੀਤਾ ਜਾਂਦਾ ਤਾਂ ਕਿਸ ਤਰ੍ਹਾਂ ਜਿਹੜੀ ਉਹ ਰਾਤ ਲੰਘੀ ਹੋਵੇਗੀ। ਭਾਈ ਮੋਤੀ ਰਾਮ ਮਹਿਰਾ ਹੋਰਾਂ ਨੇ ਜਦੋਂ ਜਾ ਕੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਕਿਵੇਂ ਉਹਨਾਂ ਨੂੰ ਥੋੜ੍ਹੀ ਬਹੁਤੀ ਜਿਹੜੀ ਹੈਗੀ ਹੈ ਗਰਮੈਸ਼ ਆਈ ਹੋਵੇਗੀ, ਤੇ ਉਸ ਦੁੱਧ ਦਾ ਮੁੱਲ ਵੀ ਭਾਈ ਮੋਤੀ ਰਾਮ ਮਹਿਰਾ ਹੋਰਾਂ ਨੂੰ ਜਿਹੜਾ ਆਪਣਾ ਪਰਿਵਾਰ ਜਿਹੜਾ ਕੋਹਲੂ ਦੇ ਵਿੱਚ ਜਿਹੜਾ ਪੀੜਿਆ ਗਿਆ ਉਹਨਾਂ ਦਾ, ਉਹਦੀ ਕੀਮਤ ਅਦਾ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਚੁਕਾਉਣੀ ਪਈ। ਤੇ ਸਾਡਾ ਬਜ਼ੁਰਗ ਨੇ, ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸਰਹੰਦ ਤੋਂ ਹੀ ਆ ਜੀ।
ਸਰਹੰਦ ਤੋਂ ਹੀ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜੀ ਸੰਗਤ ਨੂੰ?
ਸੰਗਤ ਪਿਆਰ ਦੇ ਨਾਲ ਆਵੇ, ਦਰਸ਼ਨ ਮੇਲੇ ਕਰੇ ਤੇ ਕਿਸੇ ਕਿਸਮ ਦਾ ਵੀ ਉਹ ਨਾ ਹੋਵੇ, ਸ਼ਾਂਤੀ ਦੇ ਨਾਲ ਧੱਕਾ ਮੁੱਕੀ ਨਾ ਕਰੇ, ਆਰਾਮ ਦੇ ਨਾਲ ਸੰਗਤ ਦਰਸ਼ਨ ਕਰੇ ਤੇ ਇੱਥੋਂ ਸਿੱਖਿਆ ਲੈ ਕੇ ਜਾਵੇ ਕਿ ਵੀ ਆਪਣਾ ਸਿੱਖੀ ਧਰਮ ਬਾਰੇ ਐਡੇ ਛੋਟੇ ਛੋਟੇ ਸਾਹਿਬਜ਼ਾਦੇ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ।
ਹੂੰ ਹੂੰ ਬਿਲਕੁਲ
ਤੇ ਵਾਹਿਗੁਰੂ ਮਿਹਰ ਕਰੇ ਤੇ ਸੰਗਤਾਂ ਦੇ ਮਨ ਦੇ ਵਿੱਚ ਰਹਿਮ ਆਵੇ ਤੇ ਸਾਰੀ ਸੰਗਤ ਗੁਰਸਿੱਖੀ ਵੱਲ ਧਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਬਜ਼ੁਰਗਾਂ ਦਾ ਕਹਿਣਾ ਹੈ ਕਿ ਜਿਹੜੀ ਸੰਗਤ ਇੱਥੇ ਆਉਂਦੀ ਆ, ਉਹ ਸਾਹਿਬਜ਼ਾਦਿਆਂ ਤੋਂ ਕੁਛ ਨਾ ਕੁਛ ਸਿੱਖ ਕੇ ਜਾਵੇ ਇੱਥੋਂ ਆ ਕੇ, ਜਿਵੇਂ ਸਿੱਖੀ ਪ੍ਰਤੀ ਪ੍ਰੇਮ, ਅ, ਉਹਨਾਂ ਦੀ ਭਾਵਨਾ ਜਾਂ ਜਿਹੜਾ ਹੈਗਾ ਆਪਣੇ ਇਤਿਹਾਸ ਨੂੰ ਜਿਹੜਾ ਹੈਗਾ ਯਾਦ ਰੱਖਣਾ ਚਾਹੀਦਾ ਹੈਗਾ। ਸੋ ਕੈਮਰਾਮੈਨ ਰਾਜਵੀਰ ਸਿੰਘ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।